ਅੱਜ ਜਦੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ੍ਰੀ ਉਮਾ ਸ਼ੰਕਰ ਗੁਪਤਾ ਕਲਾਨੌਰ ਦੇ ਸਰਹੱਦੀ ਪਿੰਡਾਂ ਭਿਖਾਰੀਵਾਲ ਅਤੇ ਦੋਸਤਪੁਰ ਵਿਖੇ ਪਰਾਲੀ ਨਾ ਸਾੜਨ ਦੀ ਅਪੀਲ ਕਰਨ ਅਤੇ ਪਰਾਲੀ ਪ੍ਰਬੰਧਨ ਲਈ ਕਿਸਾਨਾਂ ਨੂੰ ਮਿਲਣ ਲਈ ਪਹੁੰਚੇ ਤਾਂ ਉਹਨਾਂ ਖੁਦ ਟਰੈਕਟਰ ਤੇ ਬੈਠ ਕੇ ਖੇਤਾਂ ਵਿੱਚੋਂ ਬੈਲਰ ਰਾਹੀਂ ਪਰਾਲੀ ਦੀਆਂ ਗੰਢਾਂ ਬਣਾਈਆਂ। ਇਸ ਮੌਕੇ ਉਹਨਾਂ ਦੇ ਨਾਲ ਐਸਐਸਪੀ ਗੁਰਦਾਸਪੁਰ ਸ੍ਰੀ ਹਰੀਮ ਧਰਮਾ ਜੀ ਵੀ ਮੌਜੂਦ ਸਨ। ਇਸ ਮੌਕੇ ਗੱਲ ਕਰਦਿਆਂ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਉਹ ਖੁਦ ਅਤੇ ਐਸਐਸਪੀ ਗੁਰਦਾਸਪੁਰ ਵੱਲੋਂ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਮਿਲ ਕੇ ਪਰਾਲੀ ਨਾ ਸਾੜਨ ਅਤੇ ਪਰਾਲੀ ਪ੍ਰਬੰਧਨ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਵੱਲੋਂ ਕਿਸਾਨਾਂ ਰਾਜਵਿੰਦਰ ਸਿੰਘ ਵਾਸੀ ਸਮੂਹ ਅਤੇ ਖੇਤ ਵਿੱਚ ਬੈਲਰ ਰਾਹੀਂ ਪਰਾਲੀ ਦੀਆਂ ਗੰਢਾਂ ਬਣਾਈਆਂ ਗਈਆਂ ਅਤੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਰਾਲੀ ਦੀ ਸਾਂਭ ਸੰਭਾਲ ਲਈ ਕਰੀਬ 5000 ਖੇਤੀ ਮਸ਼ੀਨ ਉਪਲਬਧ ਕਰਵਾਈ ਗਈ ਹੈ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ। ਪੱਤਰਕਾਰ ਅਸ਼ੋਕ ਜਰੇਵਾਲ, ਭੁਪਿੰਦਰ ਸੋਢੀ ਦੀ ਖਾਸ ਰਿਪੋਰਟ, DS news ਦੀ ਖਾਸ ਰਿਪੋਰਟ। ਧੰਨਵਾਦ।
ਦੇਖੋ, ਮੈਂ ਤੇ ਐਸਐਸਪੀ ਸਾਹਿਬਾਨ, ਅਸੀਂ ਸਾਰੇ ਪਿੰਡਾਂ 'ਚ ਜਾ ਰਹੇ ਹਾਂ ਜਿੱਥੇ ਪਿਛਲੇ ਸਾਲ ਅੱਗ ਲੱਗਣ ਦੇ ਦਿੱਕਤਾਂ ਆਈਆਂ ਸੀ। ਸਾਡੇ ਤੋਂ ਬਿਨਾਂ ਸਾਡੇ ਐਸਡੀਐਮ ਸਾਹਿਬਾਨ, ਡੀਐਸਪੀ, ਸਾਰੇ ਏਡੀਸੀ ਸਭ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਇਹਦੇ ਬਾਰੇ ਅੱਗ ਨਾ ਲਾਵੇ। ਜਿੱਥੇ ਅਸੀਂ ਇਹਨਾਂ ਨੂੰ ਸਮਝਾਉਂਦੇ ਹਾਂ ਵੀ ਅੱਗ ਨਾ ਲਾਈ ਜਾਵੇ, ਉਹਦੇ ਕੀ ਨੁਕਸਾਨ ਨੇ, ਨਾਲ ਹੀ ਇਹਨਾਂ ਦੀਆਂ ਅਸੀਂ ਮੁਸ਼ਕਲਾਂ ਵੀ ਸਮਝਦੇ ਹਾਂ, ਮੁਸ਼ਕਲਾਂ ਸਮਝਦੇ ਹਾਂ ਵੀ ਇਹਨਾਂ ਦੀ ਕੀ ਜ਼ਰੂਰਤਾਂ ਨੇ, ਉਹ ਵੀ ਅਸੀਂ ਸਮਝ ਕੇ ਇਹਨਾਂ ਦੀ ਮਸ਼ੀਨਰੀ ਵਗੈਰਾ ਪ੍ਰੋਵਾਈਡ ਕਰਦੇ ਹਾਂ। ਤੇ ਨਾਲ ਹੀ ਸਾਡਾ ਇਹ ਵੀ ਆ ਵੀ ਸ਼ਾਮ ਨੂੰ ਕੰਬਾਈਨ ਨਾ ਚਲਾਈ ਜਾਵੇ। ਹੁਣ ਝੋਨੇ ਦਾ ਸੀਜ਼ਨ ਹੈ, ਤਾਂ ਜਦੋਂ ਸ਼ਾਮ ਨੂੰ ਕੰਬਾਈਨ ਚਲਾ ਕੇ ਜਾਂਦੇ ਨੇ ਤਾਂ ਫਿਰ ਪੈਡੀ ਜਿਹੜੀ ਹੁੰਦੀ ਹੈ ਉਹ 'ਚ ਨਮੀ ਜ਼ਿਆਦਾ ਹੁੰਦੀ ਹੈ, ਇਹਨਾਂ ਨੂੰ ਮੰਡੀਆਂ 'ਚ ਦਿੱਕਤਾਂ ਆਉਂਦੀਆਂ ਨੇ। ਤਾਂ ਇਸੇ ਸਾਰੇ ਕਰਕੇ ਐਸਐਸਪੀ ਸਾਹਿਬ ਤੇ ਅਸੀਂ ਸਾਰੇ ਇਕੱਠੇ ਆ ਰਹੇ ਹਾਂ ਕਿ ਤਾਂ ਕਿ ਇਹਨਾਂ ਦਾ ਇੱਕ ਵਿਸ਼ਵਾਸ ਵੀ ਬਣੇ ਪ੍ਰਸ਼ਾਸਨ ਤੇ ਵੀ ਜੋ ਸਾਡੀਆਂ ਸਮੱਸਿਆ ਨੇ ਉਹ ਵੀ ਪ੍ਰਸ਼ਾਸਨ ਸੁਣ ਰਿਹਾ ਤੇ ਨਾਲ ਹੀ ਅਸੀਂ ਅਪੀਲ ਵੀ ਕਰਦੇ ਹਾਂ। ਤੇ ਸਾਨੂੰ ਬਹੁਤ ਅੱਛਾ ਉਪਰਾਲਾ ਇਹਦਾ ਜਿਹੜਾ ਹੈ ਅਸੀਂ ਕਰ ਰਹੇ ਹਾਂ ਤੇ ਇਹਦੇ ਨਾਲ ਹੀ ਸਾਰਾ ਬਹੁਤ ਅੱਛਾ ਰਿਸਪੌਂਸ ਆ ਰਿਹਾ ਸਾਰੇ ਪਿੰਡਾਂ 'ਚੋਂ ਤੇ ਸਾਡੇ ਇਨਸੀਡੈਂਟ ਵੀ ਬਹੁਤ ਘਟੇ ਆ। ਗੁਰਦਾਸਪੁਰ ਜ਼ਿਲ੍ਹੇ 'ਚ ਅੱਛਾ ਕੰਮ ਹੋਇਆ ਤੇ ਸਾਨੂੰ ਉਮੀਦ ਹੈ ਕਿ ਸਾਰੇ ਪਿੰਡ ਸਾਨੂੰ ਇਸੇ ਤਰ੍ਹਾਂ ਅੱਛਾ ਸਹਿਯੋਗ ਦੇਣਗੇ। ਜੋ ਇਹਨਾਂ ਦੀਆਂ ਸਮੱਸਿਆ ਨੇ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਤੇ ਸਾਡੀ ਪੂਰੀ ਇਹ ਇੱਛਾ ਹੈ ਕਿ ਇਹਨਾਂ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨੀ ਪਵੇ, ਨਾ ਸਾਡੀ ਇਹੋ ਜਿਹੀ ਕੋਈ ਮਨਸ਼ਾ ਹੈ। ਬਸ ਸਾਡੀ ਇਹੀ ਅਪੀਲ ਹੈ ਕਿ ਪਰਾਲੀ ਨੂੰ ਅੱਗ ਨਾ ਲਾ ਕੇ, ਨਾ ਕੇਵਲ ਲਾਉਣ ਨਾਲ ਨਾ ਕੇਵਲ ਜ਼ਮੀਨ ਦਾ ਨੁਕਸਾਨ ਹੁੰਦਾ ਹੈ, ਬਟ ਵਾਤਾਵਰਨ ਦਾ ਵੀ ਨੁਕਸਾਨ ਹੁੰਦਾ ਹੈ। ਤਾਂ ਇਸ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਤੇ ਪ੍ਰਸ਼ਾਸਨ ਦੀ ਮਦਦ ਕਰਨੀ ਚਾਹੀਦੀ ਹੈ ਤੇ ਆਪਣੇ ਆਪ ਦੀ ਵੀ ਮਦਦ ਕਰਨੀ ਚਾਹੀਦੀ ਹੈ।
ਅੱਜ ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਇਹ ਸੈਮੀਨਾਰ?
ਅੱਜ ਅਸੀਂ 8-9 ਪਿੰਡਾਂ 'ਚ ਗਏ ਹਾਂ ਜੀ। ਇਸ ਤੋਂ ਪਹਿਲਾਂ ਉੱਥੇ ਸੀ ਆਪਣਾ ਭਿਖਾਰੀਵਾਲ ਸੀ ਜੀ, ਉਹਦੇ ਨਾਲ 4-5 ਪਿੰਡ ਸੀ, ਇਹਨਾਂ ਦੋਸਤਪੁਰਾ 'ਚ ਅੱਜ ਆਏ ਆ, ਇਹਦੇ ਵੀ 3-4 ਪਿੰਡਾਂ ਦੇ ਆਏ ਆ ਤੇ 8-9 ਪਿੰਡ ਅਸੀਂ ਕੀਤੇ ਆ ਵਿਜ਼ਿਟ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਹੋਰ ਪਿੰਡ ਵਿਜ਼ਿਟ ਕਰਦੇ ਰਵਾਂਗੇ।
Thank you ਜੀ।